ਇੱਕ ਪਾਸੇ ਅੱਜ ਦੇ ਮਹਾਂਪੁਰਸ਼ ਨੇ, ਉਹ ਕਹਿੰਦੇ ਨੇ ਜੋ ਮਰਜ਼ੀ ਹੋ ਜਾਏ ਪ੍ਰਧਾਨਗੀ ਨਹੀਂ ਛੱਡਣੀ, ਕੋਈ ਰਹੇ ਜਾਏ ਨਾ ਰਹੇ, ਜ਼ਮਾਨਤਾਂ ਜ਼ਬਤ ਹੋ ਜਾਣ, ਲੋਕ ਨਾਲ ਨਾ ਖੜਨ, ਪਰ ਸਾਡੀ ਪ੍ਰਧਾਨਗੀ ਕਾਇਮ ਹੋਣੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਸਾਡੇ ਵੱਡੇ ਵੱਡੇ ਕਾਰੋਬਾਰ ਚੱਲਦੇ ਨੇ। ਸੋ ਅੱਜ ਤੁਸੀਂ ਸੰਗਰੂਰ ਵਾਲਿਆਂ ਨੇ ਫੈਸਲਾ ਕਰਤਾ, ਹਮੇਸ਼ਾ ਹੀ ਸੰਗਰੂਰ ਫੈਸਲਾ ਕਰਦਾ ਆਇਆ ਹੈ। ਕੋਈ ਸਮਾਂ ਸੀ 8 ਦੀਆਂ 8 ਸੀਟਾਂ ਸੰਗਰੂਰ ਦੀਆਂ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤਦਾ ਸੀ। ਅੱਜ ਵੀ ਤੁਸੀਂ ਇਹ ਫੈਸਲਾ ਕਰਤਾ ਕਿ ਇਹ ਸੀਟ, ਇਹ ਜ਼ਿਲ੍ਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਆਪਣੀ ਲਾਈਨ ਦੇ ਉੱਤੇ ਆ ਗਿਆ। ਇਸ ਗੱਲ ਦੀ ਮੈਂ ਸਾਹ ਸੁਖਦੇਵ ਸਿੰਘ ਢੀਂਡਸਾ ਸਾਹਿਬ, ਜਿਹੜੇ ਬਹੁਤ ਹੀ ਹਰਮਨ ਪਿਆਰੇ ਰਹੇ ਤੁਹਾਡੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਵੀ ਸਵਰਗਾਂ ਦੇ ਵਿੱਚ ਉਹਨਾਂ ਦਾ ਵਾਸਾ, ਤੇ ਅੱਜ ਉਹਨਾਂ ਦੀ ਬਦੌਲਤ ਆਪਾਂ ਇਕੱਠੇ ਹੋਏ ਹਾਂ। ਉਹਨਾਂ ਨੇ ਸ਼ੁਰੂ ਕੀਤੀ ਸੀ ਇਹ ਲਾਭ ਇੱਕ ਤੋਰਿਆ ਸੀਗਾ, ਤੇ ਅੱਜ ਜਿਹੜਾ ਬੜਾ ਵੱਡਾ ਭਾਂਬੜ ਮੱਚ ਗਿਆ, ਅੱਜ ਬਹੁਤ ਵੱਡਾ ਲਾਮਾ ਹੋ ਕੇ ਉੱਠਿਆ ਕਿ ਅੱਜ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਸ਼੍ਰੋਮਣੀ ਅਕਾਲੀ ਦਲ ਆਵੇ, ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਪੰਜਾਬੀਆਂ ਦੀ ਗੱਲ ਕਰੇ, ਤੇ ਅੱਜ ਉਹ ਲੋਕ ਉਸ ਗੱਲ ਤੇ ਆ ਗਏ ਨੇ। ਸੋ ਅਸੀਂ ਦੇਖਣਾ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਅੱਗੇ ਕਿਵੇਂ ਲੈ ਕੇ ਆਉਣਾ। ਲੋਕ ਜਿਵੇਂ ਅੱਜ ਅਮਰੀਕਾ ਦੀ ਗੱਲ ਕਰਦੇ ਨੇ, ਕੈਨੇਡਾ ਦੀ ਗੱਲ ਕਰਦੇ ਨੇ, ਆਸਟ੍ਰੇਲੀਆ ਦੀ ਗੱਲ ਕਰਦੇ ਨੇ, ਕਦੇ ਲੋਕ ਪੰਜਾਬ ਦੀ ਗੱਲ ਕਰਦੇ ਹੁੰਦੇ ਸੀ ਕਿ ਅਸੀਂ ਪੰਜਾਬ ਜਾਣਾ ਹੈ। ਬਾਹਰਲੇ ਮੁਲਕਾਂ ਦੇ ਵਿੱਚੋਂ, ਯੂਰਪ ਦੇ ਵਿੱਚੋਂ ਲੋਕ ਪੰਜਾਬ ਦੇ ਵਿੱਚ ਆਉਂਦੇ ਸੀ। ਪਰ ਅੱਜ ਜੋ ਹਾਲਾਤ ਹੋ ਗਏ, ਅੱਜ ਆਪਾਂ ਬਹੁਤ ਪਿੱਛੇ ਚਲੇ ਗਏ, ਦੂਜੇ ਸੂਬੇ ਵੀ ਸਾਤੋਂ ਗਾਹਾਂ ਲੰਘ ਗਏ। ਆਪਾਂ ਦੇਖਣਾ ਹੈ ਕਿ ਆਪਾਂ ਪੰਜਾਬੀਆਂ ਨੂੰ ਅੱਗੇ ਕਿਵੇਂ ਲੈ ਕੇ ਆਉਣਾ ਹੈ। ਜਿੰਨੇ ਮਿਹਨਤੀ, ਜਿੰਨੇ ਹਿੰਮਤੀ ਪੰਜਾਬੀ ਨੇ, ਦੁਨੀਆ ਦੇ ਵਿੱਚ ਕੋਈ ਕੌਮ ਹੈ ਨਹੀਂ। ਪਰ ਗੱਲ ਆਪਰਚੁਨਿਟੀ ਮਿਲਣ ਦੀ ਹੈ, ਮੌਕਾ ਮਿਲਣ ਦੀ ਗੱਲ ਹੈ। ਸਾਡੇ ਪੰਜਾਬੀਆਂ ਨੇ ਸਾਰੀ ਦੁਨੀਆ ਦੇ ਵਿੱਚ ਬਹੁਤ ਬੜੇ ਬੜੇ ਡੰਕੇ ਵਜਾਏ ਨੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਨੇ। ਤੁਹਾਨੂੰ ਇੱਕੋ ਐਗਜ਼ਾਮਪਲ ਦਿੰਨਾ ਕਿ 1980 ਦੇ ਵਿੱਚ ਮੈਨੂੰ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਅਮਰੀਕਾ ਦੇ ਵਿੱਚ ਭੇਜਿਆ। ਦੀਦਾਰ ਸਿੰਘ ਬੈਂਸ ਮੇਰਾ ਹੋਸਟ ਫਾਰਮਰ ਸੀ, ਤੇ ਮੈਂ ਗੱਲ ਕੀਤੀ ਕਿ ਬੈਂਸ ਸਾਹਿਬ ਐਡਾ ਬੜਾ ਨਾਂ ਕਿਵੇਂ ਪੈਦਾ ਕੀਤਾ, ਕਿਉਂਕਿ ਉਦੋਂ ਸਰਵੇ ਹੋਇਆ, ਪਤਾ ਲੱਗਿਆ ਕਿ ਦੀਦਾਰ ਸਿੰਘ ਬੈਂਸ ਦੁਨੀਆ ਦੇ ਵਿੱਚ ਆੜੂ ਲਾਉਣ ਦੇ ਵਿੱਚ ਇੱਕ ਨੰਬਰ ਤੇ ਹੈ। ਉਹ ਕਹਿਣ ਲੱਗਿਆ, ਰਖੜਾ ਸਾਹਿਬ ਇੱਥੇ 2 ਨੰਬਰ 'ਚ ਆਏ ਸੀ, ਮਸਾਂ ਪੈਸੇ ਪੂਸੇ ਇਕੱਠੇ ਕਰਕੇ ਇੱਥੇ ਆਏ ਸੀ, 24-24 ਘੰਟੇ ਕੰਮ ਕਰਦੇ ਰਹੇ, ਦਿਹਾੜੀਆਂ ਕਰਦੇ ਰਹੇ। ਮੈਂ ਹੱਸਣ ਲੱਗ ਗਿਆ ਕਿ 24 ਘੰਟੇ ਕਿਵੇਂ ਕੰਮ ਕਰਦੇ ਸੀ, ਆਪਾਂ ਸਾਰੇ ਪਿੰਡਾਂ ਵਾਲੇ ਬੈਠੇ ਆ। ਉਹ ਕਹਿਣ ਲੱਗਿਆ 12 ਘੰਟੇ ਟਮਾਟਰ ਤੋੜਦੇ ਸੀ, 12 ਘੰਟੇ ਰਾਤ ਨੂੰ ਖੇਤਾਂ ਨੂੰ ਪਾਣੀ ਲਾਉਂਦੇ ਸੀ।
ਉਹ ਕੁਰਬਾਨੀ ਔਰ ਤਿਆਗ ਦਾ ਜਜ਼ਬਾ ਜਿਹੜਾ ਕਿਸੇ ਟਾਈਮ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਦੇਖਣ ਨੂੰ ਮਿਲਿਆ ਕਰਦਾ ਸੀ ਸੰਤਾਂ ਦੇ ਟਾਈਮ ਤੇ, ਉਹ ਹੌਲੀ ਹੌਲੀ ਅਲੋਪ ਹੁੰਦਾ ਗਿਆ। ਨਿੱਜ ਅਤੇ ਸੱਤਾ ਦੀ ਲਾਲਸਾ ਭਾਰੂ ਹੁੰਦੀ ਗਈ, ਵਰਕਰ ਨਵਾਜ਼ੀ ਖਤਮ ਹੁੰਦੀ ਗਈ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਜਿਹੜੀ, ਉਹ ਆਪਣੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਅਤੇ ਚਾਪਲੂਸਾਂ ਦੇ ਘੇਰੇ ਵਿੱਚ ਉਲਝ ਕੇ ਰਹਿ ਗਈ, ਜਿੱਥੋਂ ਪੰਥ ਪਿੱਛੇ ਹਟਿਆ ਔਰ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਗਿਆ। ਸਿੰਘ ਸਾਹਿਬ ਸੁਸ਼ੋਭਿਤ ਨੇ ਸਟੇਜ ਤੇ, ਉਸ ਦਰਦ ਨੂੰ ਸਮਝ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਦਖਲ ਅੰਦਾਜ਼ੀ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਕੌਮ ਦੀ ਔਰ ਪੰਜਾਬ ਦੀ ਅਗਵਾਈ। 15 ਲੱਖ ਦੀ ਭਰਤੀ ਬਿਨਾਂ ਕਿਸੇ ਸੈਟਅਪ, ਬਿਨਾਂ ਕਿਸੇ ਪੋਲੀਟੀਕਲ ਪਾਰਟੀ ਤੋਂ ਸੰਗਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੀਤੀ। ਅੱਜ ਉਹਦਾ ਰੂਪ ਹੈ ਜਿਹੜਾ, ਉਹ ਸਹਿਯੋਗ ਦਾ ਸਾਨੂੰ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ। ਔਰ ਸਾਧ ਸੰਗਤ ਜੀ, ਇਹ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਈ ਹੈ, ਇਹ ਬਹੁਤ ਲੰਮੇ ਸਮੇਂ ਤੋਂ ਬਾਅਦ ਧਰਮ ਅਤੇ ਰਾਜਨੀਤੀ ਦਾ ਸੁਮੇਲ ਹੋਇਆ, ਧਰਮ ਦਾ ਰਾਜਨੀਤੀ ਤੇ ਕੁੰਡਾ ਕਾਇਮ ਹੋਇਆ। ਦੋਨੋਂ ਇਹ ਮਹਾਨ ਸ਼ਖਸੀਅਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਪੰਥਕ ਕੌਂਸਲ ਦੀ ਚੇਅਰਪਰਸਨ ਬੀਬਾ ਸਤਵੰਤ ਕੌਰ ਜੀ, ਦੋਨਾਂ ਦਾ ਕੋਈ ਸਵਾਰਥ ਨਹੀਂ ਹੈ। ਦੋਨਾਂ ਨੇ ਕਿਸੇ ਨੇ ਮੁੱਖ ਮੰਤਰੀ, ਮੰਤਰੀ ਨਹੀਂ ਬਣਨਾ, ਸਿਰਫ ਕੌਮੀ ਦਰਦ ਹੈ, ਜਿਸ ਦਰਦ ਲਈ ਉਹ ਤੁਰੇ ਨੇ ਕਿ ਅੱਜ ਪੰਥ ਔਰ ਪੰਜਾਬ ਨੂੰ ਲੋੜ ਹੈ ਨਿਸ਼ਕਾਮ ਆਗੂਆਂ ਦੀ। ਔਰ ਉਹ ਦੋਨੋਂ ਸ਼ਖਸੀਅਤਾਂ ਜਿਸ ਤਰ੍ਹਾਂ ਪੰਥ ਪ੍ਰਸਤੀ ਔਰ ਆਪਦੀ ਵਿਰਾਸਤ ਨੂੰ ਕਾਇਮ ਰੱਖ ਕੇ ਸਾਨੂੰ ਸੇਧ ਦੇਣਗੀਆਂ, ਅਸੀਂ ਉਸ ਤੇ ਪਹਿਰਾ ਦੇਣਾ ਹੈ। ਔਰ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਸਿਰਫ ਆਪਦੇ ਨਿੱਜੀ ਹਿੱਤਾਂ ਦੀ ਪੂਰਤੀ ਲਈ ਸੱਤਾ ਨੂੰ ਵਰਤਿਆ, ਉਹਨਾਂ ਤੋਂ ਪੰਥ ਔਰ ਪੰਜਾਬ ਦਾ ਖਹਿੜਾ ਛਡਾਉਣਾ। ਅਸੀਂ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਅੱਜ ਜੋ ਸਮਾਂ ਹੈ, ਅੱਜ ਜੋ ਇਹ ਪਲੇਟਫਾਰਮ ਸਿਰਜਿਆ ਗਿਆ ਸੰਗਤ ਦੇ ਸਹਿਯੋਗ ਨਾਲ, ਅੱਜ ਹੋਰ ਕੋਈ ਪਾਰਟੀ ਨਹੀਂ ਹੈ ਪੰਜਾਬ 'ਚ ਜਿਹੜੀ ਪੰਥ ਔਰ ਪੰਜਾਬ ਦੀ ਗੱਲ ਕਰਦੀ ਹੋਵੇ। ਆ ਜਿਹੜੇ ਆਪਾਂ ਤਜਰਬੇ ਕਰ ਕਰਕੇ ਫੇਲ ਹੋ ਰਹੇ ਆ, ਝਾੜੂ, ਕਾਂਗਰਸ ਜਾਂ ਹੋਰ ਪਾਰਟੀਆਂ ਦੇ, ਇਹਨਾਂ ਤੋਂ ਵੀਰੋ ਖਹਿੜਾ ਛਡਾ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਅਗਵਾਈ 'ਚ ਔਰ ਬੀਬਾ ਸਤਵੰਤ ਕੌਰ ਉਹਨਾਂ ਦੀ ਅਗਵਾਈ 'ਚ ਆਪਾਂ ਪੰਥ ਪ੍ਰਸਤ ਹੋਣ ਦਾ ਸਬੂਤ ਦਈਏ ਔਰ ਪੰਥਕ ਮਸਲੇ, ਪੰਜਾਬ ਦੇ ਮਸਲੇ ਜਿਨ੍ਹਾਂ ਨੂੰ ਅਸੀਂ ਤਿਲਾਂਜਲੀ ਦੇ ਚੁੱਕੀਆਂ ਨੇ ਸਾਡੀਆਂ ਸਾਰੀਆਂ ਪਾਰਟੀਆਂ, ਉਹਨਾਂ ਨੂੰ ਦੁਬਾਰਾ ਹੱਲ ਕਰਵਾਉਣ ਲਈ ਯਤਨਸ਼ੀਲ ਰਹੀਏ। ਔਰ ਮੈਨੂੰ ਇਸ ਗੱਲ ਦੀ ਵੀ ਆਸ ਨਹੀਂ ਹੈ, ਸਾਨੂੰ ਪੂਰਨ ਵਿਸ਼ਵਾਸ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਤੇ ਜੋ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਕਿਉਂਕਿ ਗੁਰਬਾਣੀ ਦੇ ਗਿਆਤਾ ਵੀ ਨੇ ਔਰ ਦੂਰ ਅੰਦੇਸ਼ੀ ਸਮਝ ਵੀ ਹੈ ਕੌਮੀ ਮਸਲਿਆਂ ਦੀ, ਇਸੇ ਤਰ੍ਹਾਂ ਬੀਬਾ ਜੀ ਨੂੰ ਹੈ। ਇਹ ਸਾਡੇ ਸਾਰੇ ਮਸਲੇ ਕੇਂਦਰ ਦੀਆਂ ਸਰਕਾਰਾਂ ਨਾਲ ਬੈਠ ਕੇ ਸੁਚੱਜੇ ਢੰਗ ਨਾਲ ਪੇਸ਼ ਕਰਕੇ ਹੱਲ ਕਰਾਉਣ ਦੀ ਸਮਰੱਥਾ ਰੱਖਦੇ ਨੇ। ਸੋ ਸਾਡੀ ਲੀਡਰਸ਼ਿਪ ਨੂੰ ਸਹਿਯੋਗ ਸੰਗਤ ਵੱਲੋਂ ਜੋ ਪਿਆਰ ਮਿਲ ਰਿਹਾ, ਉਸ ਨੂੰ ਹੋਰ ਆਉਣ ਵਾਲੇ ਸਮੇਂ ਵਿੱਚ ਵੱਡੇ ਪ੍ਰੋਗਰਾਮ ਉਲੀਕ ਕੇ ਕਾਮਯਾਬ ਕਰੀਏ।
ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਲਾ ਵਰਤੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, 7 ਮੈਂਬਰੀ ਕਮੇਟੀ ਬਣੀ, ਲੇਕਿਨ 2 ਮੈਂਬਰ ਅਸਤੀਫਾ ਦੇ ਗਏ ਅਤੇ ਪੰਜੇ ਹੀ ਮੈਂਬਰ ਦਾਸ ਦੇ ਸਮੇਤ, ਬੇਸ਼ੱਕ ਅਸੀਂ ਇਸ ਦੇ ਯੋਗ ਨਹੀਂ ਸੀ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਅਸੀਂ ਇਹ ਸੇਵਾ ਪ੍ਰਵਾਨ ਕੀਤੀ ਅਤੇ ਤੁਹਾਡਾ ਸੰਗਤ ਦਾ ਬਹੁਤ ਵੱਡਾ ਸਹਿਯੋਗ ਮਿਲਿਆ। 15 ਲੱਖ ਦੇ ਕਰੀਬ ਮੈਂਬਰ ਬਣੇ ਅਤੇ ਡੈਲੀਗੇਟਾਂ ਵੱਲੋਂ ਪਾਰਦਰਸ਼ੀ ਢੰਗ ਨਾਲ, ਜਿਸ ਢੰਗ ਦੇ ਨਾਲ ਮੈਂਬਰਸ਼ਿਪ ਪਾਰਦਰਸ਼ੀ ਢੰਗ ਨਾਲ ਹੋਈ, ਉਸੇ ਢੰਗ ਨਾਲ ਸਾਰੇ ਡੈਲੀਗੇਟਾਂ ਦੀ ਚੋਣ ਹੋਈ ਅਤੇ ਉਸੇ ਢੰਗ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪੁਨਰ ਸਰਜੀਤ ਹੋਏ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਡੈਲੀਗੇਟਾਂ ਵੱਲੋਂ ਚੁਣਿਆ ਗਿਆ ਆ। ਅਤੇ ਸਾਡੇ ਪੰਥ ਦੇ ਉਸ ਕੁਰਬਾਨੀ ਵਾਲੇ ਪਰਿਵਾਰ ਦੀ ਧੀ ਬੀਬੀ ਸਤਵੰਤ ਕੌਰ ਜੀ, ਜਿਨ੍ਹਾਂ ਨੂੰ ਪੰਥਕ ਕੌਂਸਲ ਦਾ ਚੇਅਰਪਰਸਨ ਨਿਯੁਕਤ ਕੀਤਾ ਗਿਆ, ਤਾਂ ਜੋ ਉਹਨਾਂ ਦੀ ਅਗਵਾਈ ਦੇ ਵਿੱਚ ਜਿੰਨੇ ਵੀ ਧਾਰਮਿਕ ਜਥੇਬੰਦੀਆਂ ਨੇ, ਜਿੰਨੇ ਵੀ ਪੰਥ ਦਰਦੀ ਸੰਸਥਾਵਾਂ ਨੇ, ਉਹ ਸਾਰਿਆਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਲੇਟਫਾਰਮ ਤੇ ਇਕੱਠਾ ਕਰ ਸਕੀਏ। ਸੋ ਅਸੀਂ 5 ਮੈਂਬਰੀ ਕਮੇਟੀ ਵੱਲੋਂ ਪਹਿਲਾਂ ਵੀ ਤੁਹਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਇਹ ਜਿਹੜੀ ਸੇਵਾ ਲੱਗੀ ਆ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਨਿਸ਼ਕਾਮ ਨਿਸਵਾਰਥ ਇਹ ਸੇਵਾ ਜਿਹੜੀ ਨਿਭਾਈ ਗਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ ਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਡਾ ਇੱਕੋ ਇੱਕ ਏਜੰਡਾ, ਇੱਕੋ ਇੱਕ ਮਕਸਦ ਆ ਕਿ ਅਸੀਂ ਇੱਕ ਸਿੱਖ ਕੌਮ ਦਾ ਇੱਕ ਪਲੇਟਫਾਰਮ ਕਾਇਮ ਕਰੀਏ, ਇੱਕ ਸਾਂਝਾ ਮੰਚ ਕਾਇਮ ਕਰੀਏ, ਸਮੁੱਚੀ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰੀਏ। ਬਸ ਇਹੀ ਇੱਕ ਇੱਕ ਸਾਡਾ ਜ਼ਿੰਦਗੀ ਦਾ ਮੇਰਾ ਏਜੰਡਾ ਵਾ, ਹੋਰ ਕਿਸੇ ਅਹੁਦੇ ਦੀ ਲਾਲਸਾ ਨਹੀਂ। ਜੋ ਵੀ ਪਛਾਣ ਦਿੱਤੀ ਆ, ਇਸ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਹਮੇਸ਼ਾ ਹੀ ਪੰਥ ਦੇ ਨਾਲ ਖੜਾਂਗੇ। ਕਦੇ ਵੀ ਅਹੁਦਿਆਂ ਦੀ ਲਾਲਸਾ ਦੇ ਲਈ, ਕਦੇ ਵੀ ਕਿਸੇ ਕੁਰਸੀ ਦੇ ਲਾਲਚ ਦੇ ਲਈ ਕਦੇ ਵੀ ਪੰਥ ਨੂੰ ਪਿੱਠ ਨਹੀਂ ਦਿਖਾਵਾਂਗੇ। ਇਸ ਗੱਲ ਦਾ ਮੈਂ ਸਮੁੱਚੀ ਸੰਗਤ ਨੂੰ ਵਿਸ਼ਵਾਸ ਦਿਵਾਉਣਾ।